ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼। ਮੇਰੇ ਨਾਲ ਇਸ ਵਕਤ ਮਨੀ ਮਹੇਂਦਰੂ ਜੀ ਨੇ, ਜਿਹੜੇ ਕਿ ਯੁਵਾ ਨੇਤਾ ਨੇ ਆਮ ਆਦਮੀ ਪਾਰਟੀ ਦੇ, ਬਹੁਤ ਮਿਹਨਤ ਕਰ ਰਹੇ ਨੇ, ਇਸ ਵਕਤ ਸਾਡੇ ਨਾਲ ਮੌਜੂਦ ਨੇ। ਮੈਂ ਥੋੜ੍ਹੀ ਜਿਹੀ ਇਹਨਾਂ ਨਾਲ ਗੱਲਬਾਤ ਕਰਾਂਗਾ। ਅ, ਅ, ਸਵਾਗਤ ਹੈ ਜੀ ਤੁਹਾਡਾ ਏਕਤਾ ਲਹਿਰ ਨਿਊਜ਼ ਤੇ।
Thank you Dhingra ਸਾਹਿਬ, ਤੁਹਾਡਾ ਬਹੁਤ ਬਹੁਤ।
ਜੀ ਮਨੀ ਜੀ, ਜਿਵੇਂ ਕਿ ਐਮਪੀ ਦੇ ਇਲੈਕਸ਼ਨ ਆ ਗਏ ਆ, ਰੋਡ ਸ਼ੋਅ ਨਿਕਲ ਰਹੇ ਨੇ, ਜਗ੍ਹਾ ਜਗ੍ਹਾ ਜਾ ਰਹੇ ਹੋ, ਤਾਂ ਸਭ ਤੋਂ ਪਹਿਲੇ ਮੈਂ ਪੁੱਛਣਾ ਚਾਹਾਂਗਾ ਕਿੱਦਾਂ ਦਾ ਰਿਸਪੌਂਸ ਤੁਹਾਨੂੰ ਮਿਲ ਰਿਹਾ?
ਬਹੁਤ ਵਧੀਆ ਰਿਸਪੌਂਸ ਆ ਜੀ। ਅੱਜ ਪਵਨ ਟੀਨੂ ਜੀ ਸਾਡੇ ਨੂਰ ਮਹਿਲ 'ਚ ਆਏ ਸੀਗੇ। ਯੂਥ ਦਾ ਬਹੁਤ ਅਹਿਮ ਰੋਲ ਰਹਿੰਦਾ ਜੀ ਜਿਹੜੀਆਂ ਇਲੈਕਸ਼ਨਾਂ ਵਾ, ਕੋਈ ਵੀ ਇਲੈਕਸ਼ਨ ਹੋਵੇ, ਐਮਸੀ ਦੀ ਹੋਵੇ, ਐਮਪੀ ਦੀ ਹੋਵੇ, ਐਮਐਲਏ ਦੀ ਹੋਵੇ, ਯੂਥ ਜਿਹੜਾ ਵਾ ਹਮੇਸ਼ਾ ਹੀ ਸਾਨੂੰ ਬਹੁਤ ਭਰਵਾਂ ਹੁੰਗਾਰੇ ਨਾਲ ਸਾਥ ਦੇ ਰਿਹਾ, ਕਿਉਂਕਿ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਦੀਆਂ ਜਿਹੜੀਆਂ ਨੀਤੀਆਂ ਤੋਂ ਬਹੁਤ ਪ੍ਰਭਾਵਿਤ ਹੋ ਕੇ ਲੋਕੀ ਸਾਡੇ ਨਾਲ, ਜਿਹੜਾ ਸਾਡਾ ਪਰਿਵਾਰ ਆ ਉਹ ਬਹੁਤ ਹੀ ਦਿਨ ਪਰ ਦਿਨ ਵੱਡਾ ਹੋ ਰਿਹਾ ਵਾ। ਕਿ ਆਪਾਂ ਲਾ ਲਈਏ ਕਿ ਬਿਜਲੀ ਦੇ ਬਿੱਲ ਲਾ ਲਈਏ, ਨੌਕਰੀਆਂ ਲਾ ਲਈਏ, ਕਿ ਮੈਂ ਤੁਹਾਨੂੰ ਕਿੰਨੇ ਕੰਮ ਦੱਸਾਂ ਕਿ ਬਹੁਤ ਹੀ ਭਗਵੰਤ ਸਿੰਘ ਮਾਨ ਕੋਈ ਨਾ ਕੋਈ ਉਹਨਾਂ ਦੇ ਨਵਾਂ ਕੁਛ ਨਾ ਕੁਛ ਅਪਡੇਟ ਕਰਦੇ ਹੀ ਰਹਿੰਦੇ ਆ, ਕਿ ਇਸ ਕਰਕੇ ਲੋਕੀ ਸਾਡੇ ਨਾਲ ਵੱਧ ਤੋਂ ਵੱਧ ਜੁੜ ਰਹੇ ਆ।
ਮਨੀ ਜੀ, ਇੱਕ ਮੈਂ ਗੱਲ ਕਰਨਾ ਚਾਹਾਂਗਾ, ਨਕੋਦਰ ਸ਼ਹਿਰ ਦੇ ਤੁਸੀਂ ਉਹ ਯੁਵਾ ਨੇਤਾ ਹੋ, ਨਕੋਦਰ ਸ਼ਹਿਰ ਦੇ ਵਿੱਚ ਬਹੁਤ ਸਾਰੇ ਕੰਮ ਹੋਣ ਵਾਲੇ ਆ, ਜਿਵੇਂ ਕਿ ਬੱਸ ਅੱਡੇ ਦਾ ਕੰਮ ਲੈ ਲਓ ਜਾਂ ਹੋਰ ਵੀ ਸੜਕਾਂ ਦੇ ਕੰਮ ਲੈ ਲਓ, ਬਹੁਤ ਸਾਰੇ ਕੰਮ ਹੋਣ ਵਾਲੇ ਆ। ਆਉਣ ਵਾਲੇ ਟਾਈਮ ਦੇ ਵਿੱਚ ਕੀ ਰਿਸਪੌਂਸ ਦਿਓਗੇ?
ਕੰਮ ਦੇਖੋ ਜੀ ਢੀਂਗਰਾ ਸਾਹਿਬ, ਇਹਨਾਂ ਨੇ ਬਹੁਤ ਹੀ ਜਿਹੜਾ ਹਨਾ ਕੰਮ ਖਰਾਬ ਕੀਤਾ ਹੋਇਆ ਸੀ ਪਹਿਲੀਆਂ ਸਰਕਾਰਾਂ ਨੇ, ਤੇ ਇਹ ਸਾਡੇ ਐਮਐਲਏ ਸਾਹਿਬ ਸੌ ਪਰਸੈਂਟ ਸੀਵਰੇਜ ਜਿਹੜਾ ਨਕੋਦਰ ਕੰਪਲੀਟ ਹੋ ਚੁੱਕਾ। ਉਸ ਤੋਂ ਬਾਅਦ ਸੜਕਾਂ ਦੀ ਗੱਲ ਲਾ ਲਈਏ, ਬੱਸ ਸਟੈਂਡ ਵਾਲੀ ਲਾ ਲਈਏ, ਰੇਲਵੇ ਰੋਡ ਲਾ ਲਈਏ, ਬਹੁਤ ਜ਼ਿਆਦਾ ਹੁਣ ਰੇਹੜੀ ਮਾਰਕੀਟ ਬਣ ਰਹੀ ਆ, ਗਗਨ ਪਾਰਕ 'ਚ ਕਈ ਪ੍ਰੋਜੈਕਟ ਚੱਲ ਰਹੇ ਆ। ਇਸ ਕਰਕੇ ਸਟੈਪ ਬਾਈ ਸਟੈਪ, ਪਹਿਲਾਂ ਤਾਂ ਜੀ ਇਹਨਾਂ ਨੇ ਕੋਈ ਨਾ ਕੋਈ ਘੇਰਿਆਂ 'ਚ ਪਾਇਆ ਹੋਇਆ ਸੀਗਾ, ਅੱਜ ਦੀ ਡੇਟ 'ਚ ਐਮਐਲਏ ਸਾਹਿਬ ਜ਼ਮੀਨੀ ਲੈਵਲ ਤੇ ਕੰਮ ਕਰ ਰਹੇ ਆ ਸ਼ਹਿਰ 'ਚ ਬਹੁਤ ਕੁਛ।
ਘੇਰਿਆਂ ਘੇਰਿਆਂ ਦੀ ਗੱਲ ਕਰ ਰਹੇ ਹੋ, ਕਿਸ ਤਰ੍ਹਾਂ ਦੇ ਘੇਰਿਆਂ ਦੇ ਵਿੱਚ ਪਾਇਆ ਸੀ?
ਘੇਰੇ ਜੀ ਦੇਖੋ, ਨਵੇਂ ਬੰਦੇ ਨੂੰ ਤਾਂ ਪਹਿਲਾਂ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਕਿ ਆਪਾਂ ਕਿਹੜੇ ਟਾਈਮ ਇਹਨਾਂ ਨੇ ਕੋਈ ਸਟੇ ਲਿਆਂਦੇ ਹੋਏ ਸੀਗੇ। ਹੁਣ ਬੱਸ ਸਟੈਂਡ ਦਾ ਸੌ ਪਰਸੈਂਟ ਕੰਮ ਸ਼ੁਰੂ ਹੋ ਜਾਣਾ ਜੀ, ਟੈਂਡਰ ਲੱਗ ਚੁੱਕੇ ਆ, ਢਾਣ ਦਾ ਠੇਕਾ ਹੋ ਚੁੱਕਾ। ਮਤਲਬ ਹੋਰ ਆਪਾਂ ਲਾ ਲਈਏ ਸਿਵਲ ਹਸਪੀਟਲ, ਹੁਣ ਜੱਚਾ ਬੱਚਾ ਕੇਂਦਰ ਦਾ ਉਦਘਾਟਨ ਸੀਐਮ ਸਾਹਿਬ ਕਰਕੇ ਗਏ ਆ। ਹੋਰ ਵੀ ਬਹੁਤ ਸਾਰੇ ਨਵੇਂ ਕੰਮ, ਕਚਹਿਰੀਆਂ 'ਚ ਤਹਿਸੀਲ ਕੰਪਲੈਕਸ ਬਣ ਰਿਹਾ ਵਾ, ਉਹਦੇ ਪੈਸੇ ਆ ਚੁੱਕੇ ਆ, ਉਹ ਸ਼ੁਰੂ ਹੋ ਜਾਣਾ ਵਾ, ਟੈਂਡਰ ਲੱਗ ਗਏ ਆ, ਸਾਰਾ ਕੁਝ ਹੋ ਗਿਆ।
ਮਨੀ ਜੀ, ਲੋਕ ਤਾਂ ਕਹਿੰਦੇ ਆ ਕਿ ਨਸ਼ਾ ਜਿਹੜਾ ਨਸ਼ਾ ਰੁਕ ਨਹੀਂ ਰਿਹਾ, ਨਸ਼ਾ ਬਹੁਤ ਵ- ਅੱਗੇ ਨਾਲੋਂ ਵੱਧ ਰਿਹਾ ਵਾ, ਉਹਦੇ ਬਾਰੇ ਜੀ?
ਦੇਖੋ ਜੀ, ਨਸ਼ਾ ਜਿਹੜਾ ਜੀ ਲਾਇਆ ਵੀ ਇਹਨਾਂ ਦਾ ਹੋਇਆ, ਜੜ੍ਹ ਤੋਂ ਨਹੀਂ ਅਸੀਂ ਕਹਿੰਦੇ ਕਿ ਖਤਮ ਹੋਇਆ, ਨਸ਼ਾ ਬਹੁਤ ਹੀ ਜ਼ਿਆਦਾ ਘਟ ਚੁੱਕਾ ਜਿਹੜਾ।
ਮੈਂ ਅੱਗੇ ਵੀ ਤੁਹਾਨੂੰ ਕਿਹਾ, ਮੈਂ ਕਿਹਾ ਬਹੁਤ ਸਾਰੇ ਕੰਮ ਹਾਲੇ ਵੀ ਨਕੋਦਰ ਸ਼ਹਿਰ ਦੇ ਵਿੱਚ ਹੋਣ ਵਾਲੇ ਨੇ। ਆਪਾਂ ਜਾਣੀ ਕਿ ਗਲੀਆਂ ਨਾਲੀਆਂ ਦੇ ਵਿੱਚ ਹੀ ਰਹਿ ਗਏ ਆ, ਉੱਥੋਂ ਆਪਾਂ ਲੋਕਾਂ ਦਾ ਕਹਿਣਾ ਬਾਹਰ ਕਦੋਂ ਨਿਕਲਾਂਗੇ ਉੱਥੋਂ ਆਪਾਂ?
ਦੇਖੋ ਜੀ, ਐਮਐਲਏ ਸਾਹਿਬ ਨੇ ਸਾਡੇ ਇੱਕ ਹੀ ਗੱਲ ਕਹੀ ਸੀਗੀ ਕਿ ਮੈਂ ਮੈਨੂੰ ਪੰਜ ਸਾਲ ਦਿੱਤੇ ਆ ਤੁਸੀਂ, ਪੰਜ ਸਾਲ 'ਚ ਜੇ ਮੈਂ ਆਪਣੇ ਵਾਅਦਿਆਂ ਤੇ ਨਹੀਂ ਉਤਰੂੰਗੀ ਖਰੀ ਤੇ ਤੁਸੀਂ ਮੈਨੂੰ ਗਾਂਹ ਮੈਂ ਵੋਟ ਮੰਗਣ ਨਹੀਂ ਆਉਂਗੀ।
ਜੀ।
ਔਰ ਅੱਜ ਦੀ ਡੇਟ 'ਚ ਦੋ ਸਾਲ ਹੋਏ ਆ, ਕੰਮ ਨਕੋਦਰ 'ਚ ਬਹੁਤ ਜ਼ਿਆਦਾ ਹੋ ਰਹੇ ਆ, ਹੋ ਵੀ ਰਹੇ ਆ, ਟੈਂਡਰ ਲੱਗ ਚੁੱਕੇ ਆ, ਕਈ ਸ਼ੁਰੂ ਹੋਣ ਵਾਲੇ ਆ। ਮਤਲਬ ਸੀਵਰੇਜ ਦਾ ਦੇਖੋ ਕਿੰਨਾ ਪੁਰਾਣਾ ਇਹਨਾਂ ਦਾ, ਵੀਹ ਸਾਲ ਤੋਂ ਕੋਹੜ ਕੱਢਿਆ ਸੀ ਆਮ ਆਦਮੀ ਪਾਰਟੀ ਨੇ, ਵੀਹ ਸਾਲ ਦਾ ਕੋਹੜ ਕੱਢਿਆ।
ਜੀ।
ਉਸ ਤੋਂ ਬਾਅਦ ਸੀਵਰੇਜ ਜਿੱਥੇ ਪਏ ਆ ਉੱਥੇ ਸੜਕਾਂ ਵੀ ਬਣਨਗੀਆਂ ਵਧੀਆ। ਹੁਣ ਤੁਸੀਂ ਰੇਲਵੇ ਰੋਡ ਦੀ ਲਾ ਲਓ, ਸੜਕ ਐਨ ਟੌਪਮ ਟੌਪ ਬਣੀ ਆ। ਲੋਕਲੀ ਲੋਕੀ ਸਾਡੇ ਉੱਥੇ ਮਾਰਕੀਟ ਦੇ ਐਮਐਲਏ ਸਾਹਿਬ ਨੂੰ ਸਪੈਸ਼ਲ ਧੰਨਵਾਦ ਕਰਨ ਆਏ ਕਿ ਮੈਡਮ ਜੀ ਸਾਡੀ ਦੇਖ 'ਚ ਪਹਿਲੀ ਵਾਰੀ ਇੱਦਾਂ ਦੀ ਜ਼ਿੰਦਗੀ 'ਚ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਹੋ ਗਏ ਲੋਕਾਂ ਨੂੰ ਕਿ ਪਹਿਲੀ ਵਾਰੀ ਇੰਨੀ ਵਧੀਆ ਲੁੱਕ ਦੀ ਸੜਕ ਬਣੀ ਆ। ਔਰ ਮੈਡਮ ਆਪ ਦੋ ਤਿੰਨ ਵਾਰੀ ਜਾ ਕੇ ਉਹਨਾਂ ਨੇ ਸਾਰੇ ਚੈੱਕ ਕਰ ਰਹੇ ਆ ਕਿ ਡੋਰ ਟੂ ਡੋਰ ਪੂਰੀ ਉਹਦਾ ਬਣਾ ਰਹੇ ਆ।
ਪਵਨ ਟੀਨੂ ਜੀ ਜੇਕਰ ਜਿੱਤ ਜਾਂਦੇ ਨੇ ਤੇ ਕੀ ਉਹਨਾਂ ਦਾ ਮੋਟਿਵ ਰਹੇਗਾ?
ਦੇਖੋ ਜੀ, ਜਿਹੜੀਆਂ ਜਲੰਧਰ ਨੂੰ ਲੈ ਕੇ ਸਮੱਸਿਆ ਵਾ ਉਹ ਆਪਾਂ ਲੋਕ ਸਭਾ 'ਚ ਉਠਾਊਗੇ, ਆਪਣੀ ਆਵਾਜ਼ ਬੁਲੰਦ ਕਰੂਗੇ ਤੇ ਆਪਾਂ ਜਲੰਧਰ ਦੇ ਹੋ ਗਏ ਸਾਰੇ ਹਲਕੇ ਦੇ, ਪੰਜਾਬ ਦੇ ਮੁੱਦੇ ਉਠਾਵਾਂਗੇ। ਜੇ ਜੋ ਕਿ ਇਹਨਾਂ ਨੇ ਨਲਾਇਕੀਆਂ ਕੀਤੀਆਂ ਹੋਈਆਂ ਕਿ ਉਹ ਆਪਣੇ ਪਹਿਲ ਦੇ ਆਧਾਰ ਤੇ ਪਵਨ ਸਿੰਘ ਟੀ ਪਵਨ ਜੀ ਆਪਣੇ ਟੀਨੂ ਸਾਹਿਬ ਪਹਿਲ ਦੇ ਆਧਾਰ ਤੇ ਉਹ ਕੰਮ ਕਰਾਉਣਗੇ।
ਨਕੋਦਰ ਹਲਕੇ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ, ਕਿਉਂਕਿ ਯੁਵਾ ਨੇਤਾ ਉਹ, ਅ, ਤੁਸੀਂ ਵੀ ਇੱਕ ਇਕੱਠ ਕੀਤਾ ਸੀ, ਬੜਾ ਭਾਰੀ ਇਕੱਠ ਕੀਤਾ ਜਿਹੜਾ ਲੱਦੜ ਪੈਲਸ 'ਚ ਕੀਤਾ ਸੀਗਾ। ਅ, ਆਉਣ ਵਾਲੇ ਟਾਈਮ ਦੇ ਵਿੱਚ ਇਦਾਂ ਦਾ ਇਕੱਠ ਹੋਰ ਦਿਖਾਓਗੇ ਤੁਸੀਂ?
ਬਿਲਕੁਲ ਜੀ, ਅਸੀਂ ਹੁਣ ਪੰਦਰਾਂ ਦਿਨ ਰਹਿ ਗਏ ਜੀ ਚੋਣਾਂ 'ਚ। ਅਸੀਂ ਕਹਿੰਦੇ ਕਿ ਤੁਸੀਂ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ, ਅਸੀਂ ਹਰ ਤਰ੍ਹਾਂ ਤੁਹਾਡੇ ਨਾਲ ਆ। ਕਿ ਪੰਦਰਾਂ ਦਿਨ ਰਹਿ ਗਏ, ਆਪਾਂ ਇਹੀ ਮਿਹਨਤ ਪੂਰੀ ਤਰ੍ਹਾਂ ਕਰ ਲਈਏ ਕਿ ਆਮ ਆਦਮੀ ਪਾਰਟੀ ਦੀ ਝੋਲੀ 'ਚ ਜਲੰਧਰ ਸੀਟ ਜਿੱਤ ਕੇ ਪਾਈਏ, ਕਿ ਆਪਾਂ ਪਵਨ ਕੁਮਾਰ ਟੀਨੂ ਜੀ ਨੂੰ ਆਪਾਂ ਨਕੋਦਰ ਤੋਂ ਵੱਡੀ ਲੀਡ ਨਾਲ ਜਿਤਾਈਏ। ਇਕੱਠ ਅਸੀਂ ਨਕੋਦਰ 'ਚ ਵੀ ਬਾਈਕ ਰੈਲੀ ਕੱਢ ਰਹੇ ਹਾਂ ਇੱਕ ਦੋ ਦਿਨਾਂ 'ਚ। ਜਿਸ ਹਿਸਾਬ ਨਾਲ ਸਾਨੂੰ ਉੱਪਰੋਂ ਆਉਂਦੇ ਆ ਸ਼ਡਿਊਲ ਬਣ ਕੇ, ਉਸ ਹਿਸਾਬ ਨਾਲ ਅਸੀਂ ਨਕੋਦਰ ਵੱਧ ਤੋਂ ਵੱਧ ਰੈਲੀਆਂ ਵੀ ਹੋਣਗੀਆਂ, ਦੋ ਤਿੰਨ ਰੈਲੀਆਂ ਵੱਡੇ ਇਕੱਠ ਨਾਲ ਅਸੀਂ ਕਰਕੇ ਤੁਹਾਨੂੰ ਦੇਵਾਂਗੇ।
ਹਾਂ, ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਇਹ ਸੀ ਮਨੀ ਮਹਿੰਦਰੂ ਜੀ, ਜਿਹੜੇ ਯੁਵਾ ਨੇਤਾ, ਆਮ ਆਦਮੀ ਪਾਰਟੀ ਦੇ ਯੁਵਾ ਨੇਤਾ ਨਕੋਦਰ ਤੋਂ, ਉਹਨਾਂ ਨਾਲ ਗੱਲਬਾਤ ਕੀਤੀ। ਬਹੁਤ ਸਾਰੇ ਭਰੋਸੇ ਉਹਨਾਂ ਨੇ ਦਵਾਏ ਨੇ। ਆਉਣ ਵਾਲਾ ਟਾਈਮ ਦੱਸੇਗਾ ਪਵਨ ਟੀਨੂ ਜੀ ਜਿੱਤਦੇ ਨੇ ਤੇ ਕੀ ਕਰਦੇ ਨੇ ਤੇ ਕੀ ਨਹੀਂ ਕਰਦੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।